ਥਾਣਾ ਮਜੀਠਾ ਰੋਡ ਵੱਲੋਂ ਇਲੈਕਟ੍ਰਿਕ ਸਕੂਟੀ ਦੀ ਖੋਹ ਕਰਨ ਵਾਲੇ ਕੁਝ ਹੀ ਘੰਟੇ ਅੰਦਰ ਕਾਬੂ ਇਹ ਮੁਕਦਮਾ ਮੁੱਦੇ ਰਾਜੀਵ ਕੁਮਾਰ ਵਾਸੀ ਪਿੰਡ ਮਾਹਲ ਰਾਮ ਤੀਰਥ ਰੋਡ ਅੰਮ੍ਰਿਤਸਰ ਵੱਲੋਂ ਦਰਜ ਕਰਵਾਇਆ ਗਿਆ ਕਿ ਉਹ ਸਵੇਗੀ ਕੰਪਨੀ ਫੂਡ ਡਿਲੀਵਰੀ ਦਾ ਕੰਮ ਕਰਦਾ ਹਾਂ ਤੇ ਆਪਣੀ ਇਲੈਕਟ੍ਰੋਨਿਕ ਸਕੂਟਰੀ ਰੰਗ ਚਿੱਟਾ ਪਰ ਸਵਾਰ ਹੋ ਕੇ ਮੈਡੀਕਲ ਹੋਸਟਲ ਗੁਰੂ ਨਾਨਕ ਦੇਵ ਹਸਪਤਾਲ ਤੋਂ ਵਾਪਸ ਘਰ ਨੂੰ ਜਾ ਰਿਹਾ ਸੀ ਰਸਤੇ ਵਿੱਚ ਸਰਕੂਲਰ ਰੋਡ ਸਾਹਮਣੇ ਮੈਡੀਕਲ ਕਾਲਜ ਅੰਮ੍ਰਿਤਸਰ ਨੇੜੇ ਤਿੰਨ ਨੌਜਵਾਨ ਨੇ ਉਸ ਦੀ ਸਕੂਟਰੀ ਦੇ ਅੱਗੇ ਹੋ ਕੇ ਰੋਕ ਲਿਆ ਇਕ ਨੌਜਵਾਨ ਨੇ ਦਾਤਰ ਲੋਹਾ ਮਾਰਿਆ ਅਤੇ ਉਹ ੇਠਾ ਡਿੱਗ ਪਿਆ ਡਿੱਗੇ ਪੈ ਨੂੰ ਇੱਕ ਦਾਤਰ ਪੁੱਠਾ ਹਿੱਤੇ ਮਾਰਿਆ ਅਤੇ ਦੂਸਰੇ ਦੋਵੇਂ ਨੌਜਵਾਨਾਂ ਨੇ ਉਸ ਉੱਪਰ ਬੇਸਬਾਲਾ ਨਾਲ ਹਮਲਾ ਕਰ ਦਿੱਤਾ ਉਸਦੇ ਹੱਥ ਉੱਪਰ ਰਤੇ ਖੱਬੇ ਕੰਨ ਹੀ ਉਸ ਤਰ੍ਹਾਂ ਲੱਗ ਗਈ ਹੈ ਕਿ ਦੇਖਦੇ ਪਏ 6 ਮਕਦਮੇ ਬਚਾਉਣ ਦੇ ਪਾਸੇ ਵਿਚ ਕਰ ਰਹੇ ਹਾਂ ਕਿ ਆਪਣੀ ਤਰੀਖ ਨੂੰ ਰਾਤ ਨੂੰ 1 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੋਈ ਆਪਣੇ ਜਿਹੜੇ ਮਦਈ ਹੈਗੇ ਨੇ ਮਕਦਮਾ ਦੇ ਉਹ ਆਪਣੇ ਹਸਪਤਾਲ ਗੁਨਾਨਕਦੇਵ ਹਸਪਤਾਲ ਤੋਂ ਪਿੱਛੋਂ ਜਾ ਰਹੇ ਸੀਗੇ ਸਣੋ ਤਿੰਨ ਬੰਦਿਆਂ ਨੇ ਦਾਤਰ ਵਿਖਾ ਕੇ ਉਹਨਾਂ ਦੇ ਦਾਤਰ ਨਾਲ ਇੰਜੈਕਟ ਕਰਕੇ ਉਹਨਾਂ ਕੋਈ ਐਕਟਿਵਾ ਜਿਹੜੀ ਆ ਇਲੈਕਟ੍ਰੋਨਿਕ ਐਕਟਿਵਾ ਸੀਗੀ ਉਹਨਾਂ ਦੀ ਉਹ ਖੋਲੀ ਸੀਗੀ ਸੋ ਇਮੀਡੀਏਟਲੀ ਪੁਲਿਸ ਨੇ ਜਿਹੜੀ ਐਕਟੀਵਿਟੀ ਕਰਦਿਆਂ ਹੋਇਆ ਜਿਹੜਾ ਹੈਗਾ ਉਹਨਾਂ ਮਨਤੋਸ਼ੀਆਂ ਨੂੰ ਜਿਹੜਾ ਟ੍ਰੇਸ ਕਰਕੇ ਫੜ ਲਿਆ ਤੇ ਜਿਹਦੇ ਵਿੱਚ ਸਹਿਲਦੀਪ ਸਿੰਘ ਜਿਹੜਾ ਹੈਗਾ ਕੋਹਾਟਵਿੰਡ ਜਿਹੜਾ ਹਿੰਦੂਆਂ ਮਨਿੰਦਰ ਸਿੰਘ ਤੇ ਸਨੀ ਸਿੰਘ ਇਹਦੇ ਨਾਲ ਤਿੰਨਾਂ ਸਾਥੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਕੋ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਦਾਤਰ ਬੇਸਬਾਲ ਤੇ ਇਹਨਾਂ ਦੇ ਕੋਲੋਂ ਦੋ ਮੋਟਰਸਾਈਕਲ ਹੋਰ ਰਿਕਵਰ ਕੀਤੀਆਂ ਗਈਆਂ ਸੀ ਸਰ ਇਸ ਤੋਂ ਵੀ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਤੇ ਕਿਤੇ ਸਮੇਂ ਕਿਥਾਂ ਇਹਨਾਂ ਨੂੰ ਨਹੀਂ ਇਹਨਾਂ ਤੋਂ ਪੁੱਛ ਕੇ ਇਸ ਦੌਰਾਨ ਇਹਨਾਂ ਨੇ ਦੋ ਵਾਰਦਾਤਾਂ ਹੋਰ ਮੰਨੀਆਂ ਜਿਨ੍ਹਾਂ ਦੇ ਵਿੱਚ ਅਸੀਂ ਇਹ ਮੋਟਰਸਾਈਕਲ ਜਿਹੜੇ ਆ ਬਰਾਮਦ ਕੀਤੇ ਹਨ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਦੇਖੋ ਜਿਹੜੇ ਸੈਲਦੀਪ ਸਿੰਘ ਹੈਗਾ ਇਹਦੇ ਉੱਤੇ 3-4 ਸਾਲ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ 379 ਬੀ ਦਾ ਜਿਹੜਾ ਹੈਗਾ ਦਰਜ ਹੋਇਆ ਸੀਗਾ ਤੋਂ ਆਪਾਂ ਕਹਿ ਸਕਦੇ ਹਾਂ 2-3 ਸਾਲ ਤੋਂ ਇੱਕ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਡ ਸਰ ਸੌਫਟ ਟਾਰਗੇਟ ਨੂੰ ਕਰਦੇ ਸੀ ਆਪਾਂ ਕਹਿ ਸਕਦੇ ਹਾਂ ਕਿ ਹੁਣ ਹਸਪੀਟਲ ਦੇ ਵਿੱਚ ਜਿਹੜਾ ਬੰਦਾ ਆ ਰਿਹਾ ਹੈਗਾ ਰਾਤ ਨੂੰ 1:30 ਵਜੇ 2:00 ਵਜੇ ਜਾ ਰਿਹਾ ਤਾਂ ਉਹ ਥੋੜਾ ਬੰਦਾ ਇਕੱਲਾ ਵੇਖ ਕੇ ਜਿਹੜਾ ਵੀ ਬੰਦਾ ਇਕੱਲਾ ਸੀਗਾ ਉਹਦੇ ਤੇ ਅਟੈਕ ਕਰਦੇ ਸੀ ਇਹਨਾਂ ਕਾਫੀ ਹੁਣ ਠੱਲ ਪੈ ਗਈ ਜਿਹੜੀ ਇਹਦੇ ਜਿਹੜੀਆਂ ਸ਼ਾਪੂ ਆਪਾਂ ਕੋਲ ਜਿਹੜਾ ਜੀ ਦਾਤਰ ਇਹਨਾਂ ਨੇ ਜਿਹੜਾ ਵਰਤਿਆ ਸੀ ਸਰ ਗਨ ਕਾਫੀ ਪਿਛਲੇ ਅੰਮ੍ਰਿਤਸਰ ਦੇ ਪੁਲਿਸ ਤੇ ਕਾਫੀ ਫੇਸ ਕੀਤਾ ਇਹ ਲੱਗਦਾ ਕਿ ਅਸਲ ਤੇ ਲੋਕ ਜਿਹੜੇ ਨੇ ਗਨ ਦਾ ਐਸੇ ਕੰਗੇ ਇਸਤੇਮਾਲ ਨਹੀਂ ਕਰਦੇ ਜਾਂ ਸ਼ਾਪ ਜਿਹੜੇ ਹੱਗੇ ਨੇ ਜਾ ਰਿਹਾ ਹੁੰਦੇ ਜਾ ਰਹੇ ਕਿਉਂਕਿ ਮੇਰੇ ਤੋਂ ਜੋ ਕੋਸ਼ਸ਼ਾਂ ਮੇਰੇ ਦੋ ਜਿੱਦਾਂ ਜਿਵੇਂ ਜਿਵੇਂ ਕ੍ਰਾਈਮ ਜਿਹੜਾ ਹੈਗਾ ਥੋੜਾ ਵਾਇਲੈਂਟ ਹੋ ਰਿਹਾ ਉਹਵੇਂ ਉਹ ਜਿਹੜੀਆਂ ਤੇ ਰਿਕਵਰੀ ਵੀ ਜਿਹੜੀਆਂ ਹੈਗੀਆਂ ਤੁਹਾਡੇ ਸਾਹਮਣੇ ਬਾਤ ਨਹੀਂ ਆ ਤੇ ਬਟ ਇਹ ਚੱਲਦਾ ਹੀ ਰਹਿੰਦਾ ਹੈ ਕ੍ਰਾਈਮ ਦੇ ਵਿੱਚ ਹਮੇਸ਼ਾ ਕੁਝ ਨਾ ਕੁਝ ਬਿਲਕੁਲ ਬੈਕਗ੍ਰਾਉਂਡ ਹੈ ਹਾਂ ਇਹ ਸਹਿਲਦੀਪ ਦੀ ਹੈਗੀ ਹੈ ਇਹਦੇ ਉੱਤੇ ਪਹਿਲਾਂ ਵੀ ਮੁਕੱਦਮਾ ਜਿਹੜਾ ਹੈਗਾ ਇਹ ਦੇ ਇੱਕ ਕਮਾਨ ਥਾਣਾ ਹੈਗਾ ਮੈਂ ਸੌਰੀ ਮਹਿਤਾ ਉਹਦੇ ਵਿੱਚ ਜਿਹੜਾ ਹੈਗਾ ਇਹਦੇ ਉੱਤੇ ਮੁਕੱਦਮਾ 379 ਬੀ ਦਾ ਦਰਜ ਹੈ। ਪਰ ਇੱਕ ਖੰਨਾਂ ਦੇ ਕੋਲ ਮਿਲਦੇ ਜਿਹੜੇ ਨਹੀਂ ਇਸੇ ਇਸੇ ਤਰੀਕੇ ਨਾਲ ਵਾਰਦਾਤ ਕੀਤੀ ਗਈ ਉਹ ਵੀ ਇਹਨਾਂ ਦਾ ਹੀ ਕੇਪੀਐਨ ਨਹੀਂ ਉਹ ਨਹੀਂ ਹੈਗੀ ਉਹ ਦੂਜੀ ਹੈ ਬਟ ਉਹ ਵੀ ਬਹੁਤ ਜਲਦੀ ਅਸੀਂ ਕੱਟ ਲੱਗ ਗਈ ਕਿੰਨੀ ਰਿਵਾਰਡ ਦਾ ਤਾਂ ਮਨ ਤੋਂ ਕਿਹਾਇਆ ਤੱਕ ਕਿ ਬਹੁਤ ਸਾਰੀ ਦੇਖੋ ਤਿੰਨ ਵਾਰ ਦਾ ਤਾਂ ਹੋ ਹੀ ਗਈਆਂ ਇੱਕ ਵਾਰ ਦਾ ਜਿਹੜੀ ਇਹਨਾਂ ਨੇ ਕੀਤੀ ਹੈ ਦੋ ਜਣਾਂ ਕੋ ਮੋਟਰਸਾਈਕਲ ਹੋ ਰਿਕਵਰ ਕੀਤੀ ਹੈ ਤਿੰਨ ਵਾਰ ਦਾ ਤਾਂ ਇਹ ਹੈ ਪਹਿਲਾ ਚੌਥੀ ਆਲਰੇਡੀ ਹੈ ਤਿੰਨ ਚਾਰ ਵਾਰ ਦਾ ਤਾਂ ਦੇ ਵਿੱਚ ਤੁਸੀਂ ਹੈਪਚੁਅਲ ਕ੍ਰਿਮੀਨਲ ਹੀ ਹੈ ਉਹ ਵੀ ਲੋਕ ਨੇ ਨਾਮ ਮੌਜੂਦ ਹੈਗੇ ਨੇ ਜਿਹੜੇ ਤਿੰਨ ਸੀਗੇ ਨਾ ਤਿੰਨਾਂ ਨੂੰ ਫੜ ਲਿਆ ਸੀ ਜਿਹੜਾ ਗੈਂਗ ਇਹਨਾਂ ਦੇ ਕੋਲੋਂ ਜੇ ਇੱਕ ਤਾਂ ਜਿਹੜਾ ਵਾਰਾਤ ਵਰਚ ਵਰਤਿਆ ਗਿਆ ਸੀਗਾ ਦੱਤਰਾ ਰਿਕਵਰ ਕੀਤਾ ਐ ਇਲੈਕਟ੍ਰੋਨਿਕ ਜਿਹੜੀ ਸਕੂਟਰੀ ਇਹਨਾਂ ਨੇ ਖੋਹ ਕੀਤੀ ਸੀ ਉਹ ਤੇ ਦੋ ਮੋਟਰਸਾਈਕਲ ਹੋਰ ਐ ਨਾ ਕੋ ਰਿਕਵਰ ਕੀਤੇ ਜਿਹੜੇ ਉਹ ਗੱਲ ਜਿਹੜਾ ਗੱਲ ਉੱਤੇ ਵੀ ਚਲਾਈ ਇੱਕ ਇਸਟੈਂਟ ਕੋ ਐ ਦੋ ਦੇ ਲਈ ਕੋਈ ਅਪਡੇਟ ਹੈ ਜੇ ਕਿ ਉਹ ਬਹੁਤ ਜਲਦੀ ਤੁਹਾਨੂੰ ਦੇਵਾਂਗੇ ਜੀ ਇਹਨਾਂ ਦੇ ਨਾਲ ਹੋਰ ਵੀ ਬੰਦੇ ਐਸੋਸੀਏਟ ਸੀ ਕਿਵੇਂ ਉਹਨੂੰ ਕਾਰਜ ਕਰਦੇ ਸੀ ਜਿਹੜਾ ਆਪਣਾ ਦੇਖੋ ਜਿੱਦਾਂ ਹਸਪੀਟਲ ਤੇ ਲਾਗੇ ਕੋਈ ਵੀ ਬੰਦਾ ਰਾਤ ਨੂੰ ਨਿਕਲਦਾ ਹੈਗਾ ਆਪਣੀ ਸਕੂਟਰੀ ਲੈ ਕੇ ਜਾ ਕੋਈ ਵੀ ਬੰਦਾ ਨਿਕਲ ਜਿਹੜਾ ਇਕੱਲਾ ਵੇਖਿਆ ਜਿੱਦਾਂ ਥੋੜਾ ਹੈਗਾ ਇਹ ਤਿੰਨ ਬੰਦੇ ਸੀਗੇ ਜਿਹੜਾ ਇਕੱਲਾ ਹੈਗਾ ਓਵਰ ਪਾਵਰ ਕਰਕੇ ਉਹਨਾਂ ਨੂੰ ਖੋ ਕਰ ਇਹਨਾਂ ਨਾਲ ਹੋਰ ਵੀ ਬੰਦੇ ਹੈਗੇ ਹਾਂਜੀ ਹਾਂਜੀ ਇਹਨਾਂ ਦੇ ਨਾਲ ਤਿੰਨ ਬੰਦੇ ਦੋ ਬੰਦੇ ਹੋਰ ਮਨਿੰਦਰ ਤੇ ਸਨੀ ਸੀਗੇ ਨਾ ਇਹਨਾਂ ਦੇ ਨਾਲ ਉਹਨਾਂ ਦੀ ਉਹ ਵੀ ਫੜੇ ਗਏ ਸੀ ਤਿੰਨੇ ਫੜੇ ਨੇ ਇੰਕ੍ਰੈਸ ਤਿੰਨਾਂ ਤੋਂ ਇਲਾਵਾ ਹੋਰ ਕੋਈ ਇਹਨਾਂ ਦਾ ਨਹੀਂ ਨਹੀਂ ਤਿੰਨਾਂ ਤੋਂ ਇਲਾਵਾ ਹੋਰ ਕੋਈ ਨਹੀਂ ਤਿੰਨਾਂ ਦਾ ਹੀ ਗਰੁੱਪ ਸੀਗਾ ਇਹ ਰੈਸੈਂਪਲ ਗਣਨਾਕਸਪਾਸ ਕਿਉਂ ਬੀਤੀ ਸਾਡੇ ਜੇ ਹੁਣ ਤਾਂ ਦੇਖੋ ਜੀ ਜਿਹੜੇ ਹੈਗੇ ਆਪਣੇ ਜਿਹੜੇ ਕੋਹਾੜੇ ਪਿੰਡ ਜਿਹੜਾ ਹਿੰਦੂਆਂ ਪਿੰਡ ਹੈਗਾ ਮੈਥੇ ਤੋਂ ਉੱਥੋਂ ਆਏ ਸੀਗੇ ਔਰ ਉੱਥੋਂ ਹੀ ਇਹ ਕਰਕੇ ਆਏ ਸੀਗੇ ਆਪਣੇ ਮਾਈਂਡ ਬਣਾ ਕੇ ਵੀ ਅਸੀਂ ਹਮੇਸ਼ਾ ਦੇ ਜਾ ਕੇ ਬਾਤ ਕਰਦਾ ਗੁਰਮੀ ਬਾਤ ਤਾਂ ਸਰ ਕੀਤੀ ਉਹ ਜੋ ਜ਼ਰੂਰ ਬ੍ਰੇਕ ਕਿਰਾ ਪੁੱਛਗਿੱਛ ਕਰਕੇ ਉਹ ਵੀ ਤੁਹਾਨੂੰ ਵਿਚਰੀ ਗਈ ਹੈ ਇਹ ਬਾਤਦਾਰ ਪੁੱਛਗਿੱਛ ਕੀਤੀ ਤਾਂ ਹੀ ਦੋ ਹੋਰ ਮੋਟਰਸਾਈਕਲ ਨਿਕਲੇ ਹੁਣ ਸੈਕੰਡ ਦੂਸੀ ਜਿਹੜੀ ਹੈਗੀ